ਦੇਖੋ ਕੇਜਰੀਵਾਲ ਸਾਹਿਬ ਮੈਨੂੰ ਸਮਝ ਨਹੀਂ ਆਉਂਦੀ ਤੁਸੀਂ ਤੇ ਤੁਹਾਡੇ ਮੁੱਖ ਮੰਤਰੀ ਕਿਹੜੀਆਂ ਗੱਲਾਂ ਕਰਦੇ ਹੋ ਜੇ ਪਿੰਡ ਲਗੜੋਆ ਨਮਾਸ਼ਹਿਰ ਦੇ ਵਿੱਚ ਜਿੱਥੇ ਇੱਕ ਪ੍ਰੋਗਰਾਮ ਦੇ ਵਿੱਚ ਜਿਹੜੇ ਕੇਜਰੀਵਾਲ ਸਾਹਿਬ ਜਿਹੜੇ ਦਿੱਲੀ ਤੋਂ ਨਿਕਾਰੇ ਗਏ ਨੇ ਉਹ ਤੇ ਭਗਵੰਤ ਮਾਨ ਉਹਨਾਂ ਨੂੰ ਤਾਂ ਚਲੋ ਕਹਿਣਾ ਹੀ ਕੀ ਹੈ ਪਰ ਅੱਜ ਉੱਥੇ ਉਸ ਪਿੰਡ 'ਚ ਉਹ ਨਸ਼ੇ ਨੂੰ ਖਤਮ ਕਰਨ ਦੀਆਂ ਗੱਲਾਂ ਕਰ ਰਹੇ ਸੀ ਪਹਿਲੀ ਗੱਲ ਸੀਐਮ ਸਾਹਿਬ ਜਿਨ੍ਹਾਂ ਨੂੰ ਤੁਸੀਂ ਸੋਚਕਾਉਨੇ ਹੋ ਉਹ ਲੋਕ ਤਨਾਸ਼ਾ ਕਰਦੇ ਹੀ ਨਹੀਂਗੇ ਜਿਹੜੇ ਵਿਚਾਰੇ ਨਸ਼ਾ ਕਰਦੇ ਆ ਉਹ ਤਾਂ ਕਿਤੇ ਲੁਕੇ ਬੈਠੇ ਨਸ਼ਾ ਕਰ ਰਹੇ ਆ ਕਿਤੇ ਹਸਪੀਟਲਾਂ ਚ ਦਾਖਲ ਨੇ ਕਿਤੇ ਡੀਡਿਕਸ਼ਨ ਸੈਂਟਰਾਂ ਚ ਦਾਖਲ ਨੇ ਜਾਂ ਤੁਹਾਡੇ ਰੂਟ ਸੈਂਟਰਾਂ 'ਚ ਜਾ ਰਹੇ ਨੇ ਜਾਂ ਕਿਤੇ ਹੋਰ ਨਸ਼ਾ ਕਰ ਰਹੇ ਆ ਉਹ ਸੌ ਚੱਕਣ ਸਮਾਗਮ ਥੋੜੀ ਆਉਂਦੇ ਆ ਜਿਹੜੇ ਨਸ਼ਾ ਕਰਦੇ ਨਹੀਂਗੇ ਉਹਨਾਂ ਨੂੰ ਸੌਚਾਈ ਜਾਂਦੇ ਦੂਜੀ ਗੱਲ ਤੁਸੀਂ ਇਹ ਗੱਲਾਂ ਕਹਿ ਕੇ ਆਪਣੇ ਆਪ ਨੂੰ ਤੇ ਪੰਜਾਬ ਨੂੰ ਕਿਉਂ ਧੋਖਾ ਦੇਣ ਲੱਗੇ ਹੋਏ ਹੋ ਤੁਸੀਂ ਆਪਣੇ ਆਪ ਨੂੰ ਦੇਹੀ ਚੱਲੋ ਪਰ 2 ਦਿਨ ਪਹਿਲਾਂ 2 ਦਿਨ ਪਹਿਲਾਂ ਕੇਜਰੀਵਾਲ ਸਾਹਿਬ ਅੱਜ 27 ਤੱਕ ਮੌਤਾਂ ਜਿਹੜੀਆਂ ਉਹ ਹੋ ਚੁੱਕੀਆਂ ਜਰੀਲੀ ਸ਼ਰਾਬ ਨਾਲ ਕੀ ਤੁਸੀਂ ਉਹਨੂੰ ਨਸ਼ਾ ਨਹੀਂ ਸਮਝਦੇ ਇਹ ਕੰਮ ਕਦੇ ਹੋਏ ਨੇ ਦੂਜੇ ਪਾਸੇ ਤੁਸੀਂ ਝੂਠਾ ਜਿੱਦਣ ਤੁਸੀਂ ਆਏ ਹੋ ਅਫਸਰਾਂ ਨੂੰ ਦਿਖਾਇਆ ਹੋਇਆ ਤੁਹਾਡਾ ਡੀਜੀਪੀ ਬੋਲ ਰਿਹਾ ਤੁਹਾਡੇ ਅਫਸਰ ਬੋਲ ਰਹੇ ਅਸੀਂ ਇੰਨਾ ਕੁਝ ਪੜ ਲਿਆ ਇੰਨਾ ਕੁਝ ਪੜ ਲਿਆ ਪਰ ਦੋ ਦਿਨ ਪਹਿਲਾਂ ਤੁਹਾਡਾ ਸਾਰਾ ਨਸ਼ੇ ਦਾ ਜਿਹੜਾ ਕਾਰੋਬਾਰ ਤੁਸੀਂ ਆਪ ਚਲਾ ਰਹੇ ਹੋ ਦੂਜੀ ਗੱਲ ਮੈਨੂੰ ਇਹ ਦੱਸੋ ਜਿਹੜਾ ਨਸ਼ੇ ਦੇ ਉਲਟ ਬੋਲਦੇ ਆ ਤੁਹਾਡੇ ਆਪ ਦੇ ਐਮਐਲਏ ਨੇ ਅਮਰਸਰ ਸਾਹ ਤੋਂ ਉਹਨਾਂ ਦੀ ਗੱਲ ਸੁਣ ਲਓ ਤੀਜੀ ਗੱਲ ਇਹ ਗੱਲ ਦੱਸੋ ਵੀ ਤੁਸੀਂ ਜਿਹੜਾ ਜਲੰਧਰ ਤੋਂ ਐਮਐਲਏ ਆ ਤੁਹਾਡਾ ਤੁਸੀਂ ਕਿਉਂ ਉਹ ਤੋਂ ਸਿਕਿਉਰਿਟੀ ਖੋਹੀ ਆ ਉਹਦਾ ਜਵਾਬ ਦੋ ਵੀ ਉਹ ਕੀ ਕਰਦਾ ਸੀ ਜਿਹੜੀ ਤੁਹਾਨੂੰ ਸਿਕਿਉਰਿਟੀ ਖੋਣੀ ਪਈ ਇਸੇ ਤਰੀਕੇ ਨਾਲ ਤੁਹਾਡੇ ਐਮਐਲਏ ਜਿਨ੍ਹਾਂ ਨੂੰ ਤੁਸੀਂ ਅੱਜ ਕਿਹਾ ਨਾ ਤੁਸੀਂ ਕਿਹਾ ਵੀ ਸਾਡੇ ਐਮਐਲਏ ਕੋਈ ਨਸ਼ਾ ਨਹੀਂ ਕਰਦਾ ਇਹ ਗੱਲ ਤੁਸੀਂ ਕਿਹੜੇ ਮੂੰਹ ਨਾਲ ਕਹੀ ਹੈ ਕਿਵੇਂ ਕਹੀ ਹੈ ਅੱਗੇ ਐਮਐਲਏ ਨੇ ਜਿਹੜੇ ਉਹ ਤੁਹਾਡੇ ਗਨਮੈਨ ਲਾ ਕੇ ਉਹ ਨਸ਼ੇ ਵਾਲਿਆਂ ਤੋਂ ਪੈਸੇ ਵੀ ਲੈਂਦੇ ਆ ਨਸ਼ਾ ਬਕਾਉਣ ਵਾਲਿਆਂ ਨੂੰ ਛਡਾਉਂਦੇ ਵੀ ਨਹੀਂ ਤੁਸੀਂ ਆਮ ਲੋਕਾਂ ਨੂੰ ਕਹਿ ਰਹੇ ਹੋਂ ਦੀ ਸੌਖਾਓ ਤੁਸੀਂ ਇੱਥੇ ਨਸ਼ੇ ਵਾਲਾ ਛਡਾਉਣਾ ਨਹੀਂ ਪਰ ਜਿਹੜੇ ਤੁਹਾਡੇ ਐਮਐਲਏ ਨੇ ਤੁਹਾਡੇ ਲੀਡਰ ਨੇ ਉਹਨਾਂ ਦੀ ਤਾਂ ਗੱਡੀਆਂ 'ਚ ਨਸ਼ਾ ਵੇਚਣ ਵਾਲੇ ਬੈਠੇ ਆ ਨੰਬਰ ਜਿਹੜਾ ਹੈ ਉਹ ਤੁਸੀਂ ਪੜ ਲਿਓ ਇਹ ਤੁਹਾਨੂੰ ਵੀ ਮੈਂ ਨਸ਼ਰ ਕਰ ਦਿਨਾ ਉਹ ਟ੍ਰਿਬਿਊਨ ਦੀ ਰਿਪੋਰਟ ਆ ਵੀ ਕੀ ਹਾਲਾਤ ਨੇ ਪੰਜਾਬ ਦੇ ਸੱਚ ਕੀ ਆ ਤੇ ਇਹ ਪੰਜਾਬ ਪੁਲਿਸ ਇਹ ਵੀ ਤੁਹਾਨੂੰ ਗਮਰਾਹ ਕਰ ਰਹੀ ਆ ਧੋਖਾ ਕਰ ਰਹੇ ਹੋ ਜਿਹੜੇ ਚੰਗੇ ਅਫਸਰ ਨੇ ਜਿਹੜੇ ਤੁਹਾਡੇ ਨਹੀਂ ਮੰਨਦੇ ਉਹਨਾਂ ਨੂੰ ਉਸੇ ਵੇਲੇ ਤੁਸੀਂ ਕੱਢ ਦਿੰਨੇ ਹੋ ਇਹ ਸਭ ਉਹੀ ਅਫਸਰ ਨੇ ਜਿਹੜੇ ਤੁਹਾਡੇ ਦਿਖਾਏ ਹੋਏ ਰਾਹ ਤੇ ਚੱਲ ਰਹੇ ਆ ਤੇ ਮੈਂ ਇਹ ਬਹੁਤ ਕਲੀਅਰਟੀ ਨਾਲ ਕਹਿਣਾ ਚਾਹਣਾ ਇਹ ਮੈਂ ਜਿਹੜੀ ਤੁਸੀਂ ਯਾਤਰਾ ਪੰਜਾਬ ਦੀ ਗੱਲ ਕਰ ਰਹੇ ਹੋ ਨਾ ਇਹ ਮੈਂ 2009 ਚ ਸਾਰੇ ਪੰਜਾਬ ਚ ਜਦੋਂ ਇਹ ਜੜ ਮਤਲਬ ਅਜੇ ਤੱਕ ਜੜ ਬਣ ਗਈ ਉਦੋਂ ਹਜੇ ਇਹ ਬੀ ਬੀਜਿਆ ਜਾ ਰਿਹਾ ਸੀ ਕੱਲੇ-ਕੱਲੇ ਪਿੰਡ ਚ ਜਾ ਕੇ ਮੈਂ ਉਸ ਵੇਲੇ 2009 ਚ ਕੱਲੇ-ਕੱਲੇ ਪਿੰਡ ਸਾਰੇ ਪੰਜਾਬ ਦੀ ਯਾਤਰਾ ਕਰਕੇ ਮੈਂ ਉਦੋਂ ਭੋਕਾ ਦਿੱਤਾ ਸੀ ਇਹ ਸਭ ਨੂੰ ਪਤਾ ਜਿਹੜਾ ਤੁਸੀਂ ਅੱਜ ਇਹ ਗੱਲਾਂ ਕਰਦੇ ਹੋ ਤੇ ਕੇਜਰੀਵਾਲ ਸਾਹਿਬ ਤੁਸੀਂ ਤਾਂ ਸਭ ਤੋਂ ਵੱਡੇ ਆਪ ਸਭ ਤੋਂ ਵੱਡੇ ਨਸ਼ੇ ਦੇ ਕੇਸ ਸ਼ਰਾਬ ਦੇ ਕੇਸ ਤੁਸੀਂ ਨਾਮ ਜੱਬਦੋਂ ਤੁਸੀਂ ਕਿ ਜਾ ਕੇ ਸਮਝ ਕਾਉਂਦੇ ਹੋ ਤੁਸੀਂ ਤਾਂ ਆਪ ਤੁਹਾਡੇ ਤੇ ਸਭ ਤੋਂ ਵੱਡੀਆਂ ਧਾਰਾਂ ਜਿਹੜੀਆਂ ਸ਼ਰਾਬ ਵੇਚਣ ਦੀਆਂ ਸਭ ਤੋਂ ਵੱਡੇ ਸਮਗਲਰ ਦੀਆਂ ਧਾਰਾਂ ਤਾਂ ਤੁਹਾਡੇ ਤੇ ਲੱਗੀਆਂ ਪਹਿਲਾਂ ਉਹ ਆਪਣੀ ਗਲਤੀ ਕਰੋ ਉਹ ਚੋਂ ਸਾਫ਼ ਹੋਵੋਗੇ ਜਿੱਦਨ ਜਿੱਦਣ ਤੁਹਾਨੂੰ ਕੋਰਟ ਉਸ ਚ ਕਲੀਅਰ ਕਰ ਦਊਗਾ ਉਸ ਦਿਨ ਆ ਕੇ ਨਸ਼ਾ ਛਡਾਉਣ ਦੀ ਗੱਲ ਕਰਿਓ